ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਜ਼ਰੂਰੀ ਗੱਲ ਸ਼ੇਅਰ ਕਰਨ ਜਾ ਰਹੀ ਹਾਂ। ਜੇ ਤੁਹਾਨੂੰ ਚੰਗੀ ਲੱਗੀ ਤਾਂ ਪਲੀਜ਼ ਫੋਲੋ ਜ਼ਰੂਰ ਕਰਨਾ। ਅਸੀਂ ਜਦੋਂ ਵੀ ਕਿਸੇ ਵੀ ਅਸਥਾਨ ਤੇ ਜਾਂਦੇ ਹਾਂ ਤਾਂ ਉਸ ਅਸਥਾਨ ਬਾਰੇ ਸਾਨੂੰ ਜਾਣਕਾਰੀ ਜ਼ਰੂਰ ਲੈ ਲੈਣੀ ਚਾਹੀਦੀ ਹੈ। ਇਹ ਪੋਸੀਬਲ ਨਹੀਂ ਹੁੰਦਾ ਕਿ ਅਸੀਂ ਵਾਰ-ਵਾਰ ਕਿਸੇ ਸਥਾਨ ਤੇ ਜਾਈਏ। ਕਈ ਵਾਰ ਕਿਸੇ ਜਗ੍ਹਾ ਤੇ ਜਾ ਹੁੰਦਾ, ਕਈ ਵਾਰ ਕਿਸੇ ਜਗ੍ਹਾ ਤੇ ਨਹੀਂ ਜਾ ਹੁੰਦਾ। ਐਗਜ਼ਾਮਪਲ ਦਿੰਦੀ ਹਾਂ। ਮੈਨੂੰ ਜਦੋਂ ਮੈਂ ਚੱਪੜਚਿੜੀ ਵਾਲੇ ਸਥਾਨ ਤੇ ਗਈ ਸਾਂ, ਸਿਰਫ ਇੰਨਾ ਪਤਾ ਸੀ ਕਿ ਇਹ ਸਥਾਨ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਸੰਬੰਧਿਤ ਹੈ, ਪਰ ਇੰਨਾ ਇੰਪੋਰਟੈਂਟ ਕਿ ਇਸ ਸਥਾਨ ਤੋਂ ਸਿੱਖ ਰਾਜ ਦਾ ਮੁੱਢ ਬੰਨ੍ਹਿਆ ਗਿਆ, ਇਹ ਨਹੀਂ ਪਤਾ ਸੀ। ਅੱਜ ਜਦੋਂ ਵੇਲੇ ਸ਼ੂਟ ਕੀਤੀ ਪਿਕਸ ਤੇ ਵੀਡੀਓ ਦੇਖਦੀ ਹਾਂ ਤਾਂ ਲੱਗਦਾ ਬਹੁਤ ਜਾਣਕਾਰੀ ਇਕੱਠੀ ਕਰਕੇ ਵਾਪਸ ਮੁੜਨਾ ਸੀ ਇਸ ਅਸਥਾਨ ਤੋਂ।